ਅੱਜ ਡੀਸੀ ਸਾਹਿਬ ਵੱਲੋਂ ਬਲੈਕ ਆਊਟ ਦਾ ਜਿਹੜਾ ਵਾ ਆਰਡਰ ਕੀਤਾ ਗਿਆ ਸੀ ਕਪੂਰਥਲਾ ਦੇ ਫਗਵਾੜਾ ਨੂੰ ਲੈ ਕੇ ਤੇ ਸਾਢੇ ਨੌ ਤੋਂ ਦਸ ਵਜੇ ਤੱਕ, ਤੇ ਇਹ ਜਿਸ ਤਰ੍ਹਾਂ ਦੇ ਹਾਲਾਤ ਹੁਣ ਬਣ ਚੁੱਕੇ ਆ, ਲਗਾਤਾਰ ਪਾਕਿਸਤਾਨ ਮਿਸਾਈਲਾਂ ਜਿਹੜੀਆਂ ਛੱਡ ਰਿਹਾ ਭਾਰਤ ਵੱਲ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਜੇ ਰਾਤ ਨੂੰ ਹੋਰ ਟਾਈਮ ਵਧਾਉਣ ਦੀ ਕੋਈ ਹੋ ਸਕਦੀ ਇਨਫੋਰਮੇਸ਼ਨ ਕਿ ਬਲੈਕ ਆਊਟ ਜ਼ਿਆਦਾ ਵੱਧ ਜਾਵੇ, ਕਿਉਂਕਿ ਅ, ਸੂਤਰਾਂ ਤੋਂ ਹਵਾਲੇ ਤੋਂ ਇੱਕ ਖਬਰ ਮਿਲ ਰਹੀ ਕਿ ਪੂਰੇ ਪੰਜਾਬ ਦੇ ਵਿੱਚ ਬਲੈਕ ਆਊਟ ਜਿਹੜਾ ਵਾ ਉਹ ਹੋਣ ਦੀ ਖਬਰ ਮਿਲਦੀ ਸਾਨੂੰ।
ਹਾਂਜੀ ਹਾਂਜੀ ਇਹ ਜੀ ਮੌਕ ਡਰਿਲ ਕਰਨ ਦਾ ਮਤਲਬ ਇਹੋ ਹੈ ਵੀ ਲੋਕਾਂ ਨੂੰ ਆਸਤਾ ਆਸਤਾ ਅਨੁਸ਼ਾਸਨ ਵਿੱਚ ਰਹਿਣ ਦੀ ਆਦਤ ਪਵੇ।
ਹੂੰ
ਹੋ ਸਕਦਾ ਬ- ਹਾਲਾਤ ਮਾੜੇ ਹੋਣ ਤੇ ਜੋ ਕੋਈ ਵੀ ਸਰਕਾਰ ਦੇ ਆਦੇਸ਼ ਜਾਂ ਗਵਰਨਮੈਂਟ ਦੇ ਆਦੇਸ਼ ਆਉਂਦੇ ਆ, ਉਹਨਾਂ ਨੂੰ ਇਨ ਬਿਨ ਪਾਲਣਾ ਕਰਨ ਵਾਸਤੇ ਲੋਕਾਂ ਨੂੰ ਸਮਝ ਲੱਗ ਸਕੇ ਵੀ ਇਹਦਾ ਮਤਲਬ ਕੀ ਆ।
ਹੂੰ ਹੂੰ
ਅਜੇ ਲੋਕੀ ਕਹਿਣਾ ਨਹੀਂ ਮੰਨਦੇ, ਬੜੇ ਪਿਆਰ ਨਾਲ ਉਹਨਾਂ ਨੂੰ ਸਮਝਾਈਦਾ ਵੀ ਇਸ ਕਰਕੇ ਇਹ ਰਿਹਰਸਲ ਆ, ਕੱਲ੍ਹ ਨੂੰ ਜੇ ਜ਼ਰੂਰਤ ਪਵੇ ਤਾਂ ਤੁਸੀਂ ਮ- ਆਦੇਸ਼ਾਂ ਦੀ ਪਾਲਣਾ ਕਰ ਸਕੋ।
ਹਾਂ ਕਿਉਂਕਿ ਚੱਲ ਰਹੀ ਤਾਂ ਰਿਹਰਸਲ ਸੀਗੀ, ਰਿਹਰਸਲ ਦਾ ਕਿਹਾ ਸੀਗਾ, ਪਰ ਇੱਕਦਮ ਪਾਕਿਸਤਾਨ ਦਾ ਅਟੈਕ ਹੋਣਾ ਭਾਰਤ ਦੇ ਉੱਤੇ, ਅਲੱਗ-ਅਲੱਗ ਜਗ੍ਹਾਵਾਂ ਤੇ ਲਗਾਤਾਰ ਅਟੈਕ ਹੋ ਰਹੇ ਆ, ਤੇ ਉਹਦੇ ਸੰਬੰਧ ਦੇ ਵਿੱਚ ਅ, ਜੇ ਇਨਫੋਰਮੇਸ਼ਨ ਕੋਈ ਆਂਦੀ ਆ ਤੇ ਬਲੈਕ ਆਊਟ ਅੱਜ ਰਾਤ ਨੂੰ ਹੋਏਗਾ ਪੂਰਾ, ਕਿਉਂਕਿ ਕਈ ਸ਼ਹਿਰਾਂ 'ਚ ਹੋ ਚੁੱਕਾ।
ਹਾਂਜੀ, ਵੇਖੋ ਅ- ਅਜੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ, ਜੋ ਕੋਈ ਵੀ ਮੈਸੇਜ ਆਏਗਾ ਤੇ ਉਹਦੇ ਇਨ ਬਿਨ ਪਾਲਣਾ ਕੀਤੀ ਜਾਏਗੀ।
ਸਰ, ਸ਼ਹਿਰ ਦੇ ਵਿੱਚ ਬਲੈਕ ਆਊਟ ਦਾ ਜਿਹੜਾ ਮਾਹੌਲ ਆ, ਕਿਸ ਤਰ੍ਹਾਂ ਦਾ ਹੈ?
ਤੇ ਠੀਕ ਹੈ, ਬਿਲਕੁਲ ਲੋਕਾਂ ਨੇ ਸਮਝਦਾਰ ਰਿਹਾ, ਲੋਕੀ ਸਾਰਿਆਂ ਨੇ ਗੱਲ ਨੂੰ ਫੋਲੋ ਕੀਤਾ, ਡੀਸੀ ਸਾਹਿਬ ਦੇ ਹੁਕਮਾਂ ਦੀ ਆਦੇਸ਼ ਦੀ ਪਾਲਣਾ ਕੀਤੀ ਆ ਤੇ ਕੁਛ ਆਪਾਂ ਵੀ ਅਨਾਉਂਸਮੈਂਟ ਕਰਾ ਦਿੱਤੀ ਆ। ਤੇ ਅੱਗੇ ਤੋਂ ਇਹਨਾਂ ਨੂੰ ਆਦੇਸ਼ ਇਹੋ ਹੀ ਆ ਵੀ ਜੇ ਕੋਈ ਵੀ ਜੇ ਮਾੜਾ ਸਮਾਂ ਆਉਂਦਾ, ਪਹਿਲੀ ਗੱਲ ਤਾਂ ਨਾ ਆਵੇ, ਜੇ ਆਉਂਦਾ ਤੇ ਪਬਲਿਕ ਕਹਿਣਾ ਮੰਨਣ ਨੂੰ ਤਿਆਰ ਹੋਵੇ।
ਅੱਛਾ, ਆਖਰੀ ਸਵਾਲ ਸਰ, ਅ, ਜਿਹੜੇ ਵਹੀਕਲ ਜਿਹੜੇ ਅੱਜ ਆ ਰਹੇ ਆ ਜਾ ਰਹੇ ਆ, ਚਾਹੇ ਉਹ ਗੱਡੀਆਂ ਵਾ ਚਾਹੇ ਉਹ ਅ, ਆਮ ਦੋ ਪਹੀਆ ਵਾਹਨ ਆ, ਉਹ ਆਪਣੇ ਹੈਡਲਾਈਟ ਜਲਾ ਕੇ ਜਿਹੜਾ ਚੱਲ ਰਹੇ ਆ, ਉਹਨਾਂ ਲਈ ਕੋਈ ਅ, ਰੋਕ ਕੇ ਤੁਸੀਂ ਜਾਂ ਚਲਾਨ ਜਾਂ ਕੁਝ ਕਹਿ ਰਹੇ ਹੋ ਤੁਸੀਂ? ਕਿਉਂਕਿ ਲੋਕ ਮੰਨ ਨਹੀਂ ਰਹੇ।
ਨਹੀਂ, ਅਸੀਂ ਉਹਨਾਂ ਨੂੰ ਇਹ ਨਾ ਅਸੀਂ ਉਹਨਾਂ ਨੂੰ ਇਹੋ ਕਹਿੰਦੇ ਵੀ ਡਿਮ ਲਾਈਟ ਡਾਊਨ ਬੀਮ ਤੇ ਚਲਾਓ, ਜ਼ਿਆਦੀਆਂ ਲਾਈਟਾਂ ਨਾ ਚਲਾਓ।
ਹੂੰ ਹੂੰ।
ਉਹਨਾਂ ਨੂੰ ਅਨੁਸ਼ਾਸਨ 'ਚ ਰਹਿਣ ਵਾਸਤੇ ਆਦੇਸ਼ ਦਿੱਤੇ ਆ। ਲੋਕੀ ਨਹੀਂ ਮੰਨਦੇ, ਕੋਈ ਮੰਨਦੇ ਆ, ਕਾਫੀ ਲੋਕ ਸਮਝਦਾਰ ਆ।
ਸਰ, ਜਿਹੜੇ ਨਹੀਂ ਮੰਨਦੇ ਕੁਛ ਕੋਈ ਉਹਨਾਂ ਨੂੰ ਕਾਰ ਪੁਲਿਸ ਵੱਲੋਂ
ਪੁਲਿਸ ਵੱਲੋਂ ਕੋਈ ਕਾਰਵਾਈ?
ਉਹਨਾਂ ਨੂੰ ਕਾਰਵਾਈ ਹੁਣ ਏਡੀ ਛੇਤੀ ਇੰਨੀ ਕਾਰਵਾਈ ਨਹੀਂ ਹੋ ਸਕਦੀ, ਉਹਨਾਂ ਨੂੰ ਸਮਝਾਉਣਾ ਹੀ ਆ ਫਰਜ਼ ਬਣਦਾ
ਕਾਰਵਾਈ?
ਸਰ, ਸ਼ਹਿਰ ਵਾਸੀਆਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਇਸ ਟਾਈਮ ਤੁਸੀਂ ਬਲੈਕ ਆਊਟ ਤੇ?
ਜੀ। ਅਸੀਂ ਸ਼ਹਿਰ ਵਾਸੀਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਬਲੈਕ ਨੋਟ ਬਲੈਕ ਆਊਟ ਜਿਹੜਾ ਹੋਇਆ ਵਾ, ਇਹਦੇ ਵਿੱਚ ਆਪਣੇ ਘਰਾਂ 'ਚ ਰਹਿਣ, ਬਾਹਰ ਬਹੁਤ ਘੁੰਮਣ ਨਾ। ਕੱਲ੍ਹ ਨੂੰ ਸਮਾਂ ਦੇ ਪਤਾ ਨਹੀਂ ਕੱਲ੍ਹ ਨੂੰ ਕਿਹੋ ਜਿਹਾ ਸਮਾਂ ਹੋਵੇ, ਉਸ ਤਰ੍ਹਾਂ ਹੀ ਆਪਾਂ ਨੂੰ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ।